ਬੋਲ ਓਏ ਬਰੋਟਿਆ, ਬੋਲ ਓਏ ਬਰੋਟਿਆ, ਕਿੱਥੇ ਤੇਰੇ ਹਾਣੀ ਗਏ, ਬੋਲ ਓਏ ਬਰੋਟਿਆ। ਇੱਥੇ ਹੀ ਸੁਰਗ ਲੱਭਣਾ ਚਾਹੁੰਦਾ। ਕਾਹਦਾ ਸੁਰਗ ਹੈ ਜਿਹੜਾ ਮਰ ਕੇ ਲੱਭਣਾ? ਨਾ, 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 ਇੱਥੇ। ਨਿਤ ਨਿਤ ਨੀ ਧੀਆਂ ਦੇ ਦਿਨ ਆਉਣੇ, ਨਿਤ ਨਿਤ ਨੀ ਨਿਆਣਾ ਮਕਲਾਵੇ।
ਜਿਵੇਂ ਬਾਹਰਲਾ ਹਾਏ ਬਾਹਰਲਾ ਹੁੰਦਾ ਏ ਘਰ ਜੱਟ ਦਾ ਵੀ, ਐਡਾ ਦਿਲ ਜੱਸੋਵਾਲ ਦਾ ਲੋਕੋ
ਬਈ, ਐਡਾ ਦਿਲ ਜੱਸੋਵਾਲ ਦਾ ਬਈ, ਐਡਾ ਦਿਲ ਜੱਸੋਵਾਲ ਦਾ।
ਲੋਕੋ ਵਿੱਚ ਵਿਰਸਾ ਹੈ ਵਿਰਸਾ ਪੰਜਾਬੀ ਸਾਂਭ ਰੱਖਦਾ ਵੀ, ਐਡਾ ਦਿਲ ਜੱਸੋਵਾਲ ਦਾ ਲੋਕੋ
ਬਈ, ਐਡਾ ਦਿਲ ਜੱਸੋਵਾਲ ਦਾ ਬਈ, ਐਡਾ ਦਿਲ ਜੱਸੋਵਾਲ ਦਾ।
ਲੋਕੋ
ਕੰਧ ਟੱਪ ਜਾਂਦੀ ਆ, ਕੰਧ ਟੱਪ ਜਾਂਦੀ ਆ, ਕੰਧ ਟੱਪ ਜਾਂਦੀ ਆ, ਕੰਧ ਟੱਪ ਜਾਂਦੀ ਆ। ਗੋਰਿਆਂ ਪੈਰਾਂ ਨਾਲ ਕਾਲੇ ਨਾਗ ਨੱਪ ਜਾਂਦੀ ਆ, ਉਹ ਨਾਗ ਨੱਪ ਜਾਂਦੀ ਆ, ਨਾਗ ਨੱਪ ਜਾਂਦੀ ਆ, ਨਾਗ ਨੱਪ ਜਾਂਦੀ ਆ, ਨਾਗ ਨੱਪ ਜਾਂਦੀ ਆ। ਮੇਰੇ ਪਿੱਛੇ ਕੱਚ ਵਾਲੀ ਕੰਧ ਟੱਪ ਜਾਂਦੀ ਆ, ਮੇਰੇ ਪਿੱਛੇ ਕੱਚ ਵਾਲੀ ਕੰਧ ਟੱਪ ਜਾਂਦੀ ਆ। ਗੋਰਿਆਂ ਪੈਰਾਂ ਨਾਲ ਕਾਲੇ ਨਾਗ ਨੱਪ ਜਾਂਦੀ ਆ, ਗੋਰਿਆਂ ਪੈਰਾਂ ਨਾਲ ਕਾਲੇ ਨਾਗ ਨੱਪ ਜਾਂਦੀ ਆ। ਅੱਧੀ ਰਾਤ ਨੂੰ ਮਿਲਣ ਆਵੇ ਓ, ਅੱਧੀ ਰਾਤ ਨੂੰ ਮਿਲਣ ਆਵੇ, ਮਾਸਾ ਨਾ ਘਬਰਾਵੇ। ਜੋ ਬਾਰੀ ਵਿੱਚੋਂ, ਜੋ ਬਾਰੀ ਵਿੱਚੋਂ, ਓ ਬਾਰੀ ਵਿੱਚੋਂ ਦੁੱਧ ਦਾ ਗਲਾਸ ਫੜਾਵੇ, ਜੋ ਬਾਰੀ ਵਿੱਚੋਂ ਦੁੱਧ ਦਾ ਗਲਾਸ ਫੜਾਵੇ, ਜੋ ਬਾਰੀ ਵਿੱਚੋਂ ਦੁੱਧ ਦਾ ਗਲਾਸ ਫੜਾਵੇ, ਜੋ ਬਾਰੀ ਵਿੱਚੋਂ ਦੁੱਧ ਦਾ ਗਲਾਸ ਫੜਾਵੇ।
ਜਦੋਂ ਅਸੀਂ ਭੱਲਾ ਸਾਹਿਬ ਤੇ ਮੈਂ ਪੜ੍ਹਦੇ ਸੀਗੇ, ਅਸੀਂ ਬਹੁਤ ਕਾਮੇਡੀ ਕਰਦੇ ਸੀ। ਜੱਸੋਵਾਲ ਸਾਹਿਬ ਕਹਿਣ ਲੱਗੇ ਕਿ ਬੇਟਾ, ਇਹਨੂੰ ਕੋਈ ਡਾਕੂਮੈਂਟ ਬਣਾਓ, ਇਹ ਲੋਕੀ ਯਾਦ ਰੱਖਣਗੇ। ਔਰ ਸਾਨੂੰ ਪਤਾ ਨਹੀਂ ਸੀ ਕੈਸਟ ਕੀ ਹੁੰਦੀ ਆ। ਇਹਨਾਂ ਨੇ ਇੱਕ ਕੰਪਨੀ ਨੂੰ ਬੁਲਾਇਆ ਔਰ ਸਾਡਾ ਛਣਕਟਾ ਰਿਕਾਰਡ ਕਰਾਇਆ ਔਰ ਅਸੀਂ ਉਹ ਰਿਲੀਜ਼ ਕੀਤਾ।
ਆਹ ਇੱਕ ਬਰੋਟਾ ਜਿਹੜਾ ਦੇਖ ਕੇ ਮੈਨੂੰ ਆਪਣੀ ਜਵਾਨੀ ਯਾਦ ਆ ਜਾਂਦੀ ਹੈ।
ਸਾਵਣ ਦੀਆਂ ਠੰਡੀਆਂ ਠੰਡੀਆਂ ਰੁੱਤਾਂ ਆਈਆਂ ਸਨ, ਕੋਲੇ ਦੀ ਕਾਲਕ ਵਾਂਗੂ ਬਦਲੀਆਂ ਛਾਈਆਂ ਸਨ। ਲੋਕਾਂ ਤੋਂ ਨਜ਼ਰ ਬਚਾ ਕੇ, ਅੱਖਾਂ ਨਾਲ ਤੂੰ ਅੱਖ ਲੜਾ ਕੇ ਪੀਂਘ ਚੜਾਉਂਦਾ ਸੈਂ। ਓ ਵੇਲਾ ਯਾਦ ਕਰ, ਓ ਵੇਲਾ, ਓ ਵੇਲਾ ਯਾਦ ਕਰ, ਓ ਵੇਲਾ।
ਮੈਂ ਜੱਸੋਵਾਲ ਜੀ ਦੀ ਸ਼ਖਸੀਅਤ ਨੂੰ ਇਹੀ ਸਮਰਪਿਤ ਕਰਦੀ ਹਾਂ। ਅੱਜ ਤੱਕ ਰਮਨ ਸਟੇਜ ਦੇ ਉੱਤੇ ਬੋਲ ਰਹੀ ਹੈ ਤਾਂ ਇਹਨਾਂ ਦੀ ਬਦੌਲਤ ਹੈ, ਨਹੀਂ ਮੈਨੂੰ ਕੌਣ ਜਾਣਦਾ ਸੀ ਮੈਂ ਕੌਣ ਹਾਂ। ਇਹ ਐਸਾ ਰੁੱਖ ਹੈ ਜਿਹਦੀਆਂ ਟਾਹਣੀਆਂ ਅੱਜ ਪਤਾ ਨਹੀਂ ਵਿਸ਼ਵ ਦੇ ਵਿੱਚ ਕਿੱਥੇ ਕਿੱਥੇ ਪਸਰੀਆਂ ਨੇ। ਜਿਸ ਕਲਾਕਾਰ ਨੂੰ ਹਰਭਜਨ ਮਾਨ ਤੋਂ ਲੈ ਕੇ ਘੁੱਲੇ ਸ਼ਾਹ, ਗਰੇਵਾਲ, ਰਮਨ, ਹੋਰ ਕਿੰਨੇ ਹੀ ਫਨਕਾਰ ਇਹਨਾਂ ਦੀਆਂ ਟਾਹਣੀਆਂ ਨੇ, ਇਹਨਾਂ ਦੇ ਉਹ ਪੱਤੇ ਨੇ। ਜੇ ਇਹ ਰੁੱਖ ਅੱਜ ਜਿਉਂਦਾ ਤੇ ਉਹ ਕਲਾਕਾਰ ਜਿਉਂਦੇ ਨੇ।
30 ਅਪ੍ਰੈਲ 1935 ਨੂੰ ਮੈਂ ਅੱਖ ਪੱਟੀ ਹੈ। ਇੱਥੇ ਲਾਗੇ ਪਿੰਡ ਹੈ ਜੱਸੋਵਾਲ, ਲੁਧਿਆਣੇ ਜ਼ਿਲ੍ਹੇ 'ਚ। ਚਾਰ ਕੁ ਜਮਾਤਾਂ ਤਾਂ ਮੈਂ ਮੁੱਢਲੀ ਵਿਦਿਆ ਦੀਆਂ ਆਪਣੇ ਪਿੰਡ ਜੱਸੋਵਾਲ ਤੋਂ ਪੜ੍ਹੀਆਂ ਨੇ ਤੇ ਛੇ ਕੁ ਜਮਾਤਾਂ ਸੁੱਖ ਨਾਲ ਖਾਲਸਾ ਹਾਈ ਸਕੂਲ ਕਿਲ੍ਹਾ ਰਾਏਪੁਰ, ਜਿਹੜਾ ਹੁਣ ਗਵਰਨਮੈਂਟ ਸਕੂਲ ਬਣਿਆ ਹੈ, ਇਉਂ ਫਿਰ ਮੈਂ 10ਵੀਂ ਉੱਥੋਂ ਪਾਸ ਕੀਤੀ। ਬੀਏ ਆਰੀਆ ਕਾਲਜ ਲੁਧਿਆਣੇ ਤੋਂ ਕੀਤੀ। ਬੈਚਲਰ ਆਫ ਟ੍ਰੇਨਿੰਗ, ਜਿਹਨੂੰ ਬੀਟੀ ਆਂਹਦੇ ਸੀ, ਉਹ ਮੈਂ ਮਾਲਵਾ ਟ੍ਰੇਨਿੰਗ ਕਾਲਜ ਲੁਧਿਆਣੇ ਤੋਂ ਕੀਤੀ। ਐਮਏ ਪੰਜਾਬੀ ਦੀ ਮੈਂ ਮਹਿੰਦਰਾ ਕਾਲਜ ਪਟਿਆਲਾ ਤੋਂ, ਤੇ ਇਸੇ ਤਰ੍ਹਾਂ ਇੱਕ ਹੋਰ ਦੂਸਰਾ ਸਾਲ ਉਹ ਗਵਰਨਮੈਂਟ ਕਾਲਜ ਲੁਧਿਆਣਾ ਤੋਂ ਮੈਂ ਐਮਏ ਪਾਸ ਕੀਤੀ ਤੇ ਵਕਾਲਤ ਸੁੱਖ ਨਾਲ ਮੈਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਤੋਂ, ਯੂਪੀ ਚ, ਉੱਥੋਂ ਪਾਸ ਕੀਤੀ। ਕਸਰ ਹੋ ਗਈ ਸੀ, ਰਹਿ ਗਈ ਸੀ ਮਾੜੀ ਮੋਟੀ, ਉਹ ਮੇਰੀ ਘਰ ਵਾਲੀ ਨੇ ਪੂਰੀ ਕਰਤੀ। ਤੁਸੀਂ ਪੁੱਛੋਗੇ ਕਿਉਂ? ਮੈਂ ਕੋਈ ਜਮਾਤ ਐਸੀ ਕੋਈ ਯੂਨੀਵਰਸਿਟੀ ਨਹੀਂ ਜਿੱਥੇ ਮੈਂ ਨਾ ਪੜ੍ਹਿਆ ਹੋਵਾਂ। ਉਹਨੇ ਕੋਈ ਸਕੂਲ ਦੇ ਕੋਲ ਦੀ ਨਹੀਂ ਲੰਘੀ ਉਹ। ਮੈਂ ਬਹੁਤ ਜ਼ਿਆਦਾ ਘਰ ਵਿੱਚ ਬਿਲਕੁਲ ਤੰਗੀ ਤੁਰਸ਼ੀ 'ਚ ਦਿਨ ਕੱਟਿਆ ਤੇ ਉਹ ਕਹਿੰਦੀ ਹੈ ਬਈ ਖਾ ਪੀ ਕੇ ਜ਼ਿੰਦਗੀ ਕੱਢੋ, ਇੱਥੇ ਜ਼ਿੰਦਗੀ ਦੀ ਕਹਿੰਦੀ ਦੁਬਾਰਾ ਆਉਣਾ। ਉਹ ਬੜਬੋਲੀ ਬਹੁਤ ਆ।
ਕਈ ਦਫਾ ਉੱਚਾ ਨੀਵਾਂ ਵੀ ਅਸੀਂ ਬੋਲ ਲੈਂਦੇ ਹਾਂ, ਪਰ ਬਈ ਧੰਨ ਉਹ ਮਾਂ ਜਿਹਨੇ ਉਹ ਜੰਮੀ ਹੈ। ਮੈਂ ਵੀ ਉਹਦੇ ਨਾਲ ਕਪੱਤ ਕਰ ਲਵਾਂ, ਉੱਚਾ ਨੀਵਾਂ ਬੋਲ ਲਾਂ, ਉਹ ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ, ਹੋ ਜੀ ਹੋ ਜੀ। ਤੇ ਉਹ ਜਿਵੇਂ ਨੈਗੇਟਿਵ ਤੇ ਪੋਜ਼ਿਟਿਵ ਤਾਰਾਂ ਨੇ ਨਾ, ਉਹਨਾਂ 'ਚੋਂ ਬਿਜਲੀ ਪੈਦਾ ਹੁੰਦੀ ਹੈ। ਅਸੀਂ ਬਿਲਕੁਲ ਸੁਭਾਅ ਦੇ ਉਲਟ, ਇੱਕ ਦੂਜੇ ਦੇ ਉਲਟ ਹੋ ਕੇ, ਇਹ ਉਲਟ ਰਹਿਣ ਕਰਕੇ ਸਾਡੀ ਜ਼ਿੰਦਗੀ ਸਫਲ ਹੋਈ ਹੈ, ਇਹਦੇ 'ਚੋਂ ਰੋਸ਼ਨੀ ਨਿਕਲੀ ਹੈ। ਪੁੱਤ ਤਾਂ ਕਿਸੇ ਦੇ ਜੰਮਦੇ ਹੀ ਨਹੀਂ, ਇਹ ਹੁਣ ਤਾਂ ਕਲਯੁੱਗ ਆ ਗਿਆ, ਪਿਓ ਹੀ ਜੰਮਦੇ ਨੇ, ਵੀ ਜੰਮਦੇ ਹੀ ਪਿਓ ਨੇ, ਪੁੱਤ ਤਾਂ ਜੰਮਦਾ ਹੀ ਕੋਈ ਨਹੀਂ। ਉਹ ਮੈਨੂੰ ਇੱਕ ਬੰਦਾ ਕਹਿੰਦਾ, ਯਾਰ ਤੇਰੇ ਨਿਆਣੇ ਕਿੰਨੇ ਕੁ ਨੇ? ਮੈਂ ਉਹਨੂੰ ਕਹਿੰਦਾ, ਯਾਰ ਕਿੰਨੇ ਕਿੰਨੇ ਕੁ ਨਿਆਣੇ ਤੈਨੂੰ ਯਾਦ ਨਹੀਂ? ਮੈਂ ਕਿਹਾ ਵੀ ਮੇਰੀ ਘਰ ਵਾਲੀ ਦੇ ਪੇਟ ਚੋਂ ਤਾਂ ਦੋ ਨਿਆਣੇ ਹੋਏ ਨੇ, ਉਹ ਮੈਨੂੰ ਪਿਆਰ ਕਰਨ ਵਾਲੇ ਹਜ਼ਾਰਾਂ ਨਿਆਣੇ ਨੇ ਮੇਰੇ, ਮੇਰੇ ਕੰਮ ਕੀ ਨਹੀਂ ਆਉਣਾ? ਇਹ ਸਮਾਂ ਦੱਸੋ।
ਪ੍ਰੋਫੈਸਰ ਮੋਹਨ ਸਿੰਘ ਬੜੇ ਵੱਡੇ ਸ਼ਾਇਰ ਸੀ ਤੇ ਜਦੋਂ ਉਹ ਲੁਧਿਆਣਾ ਚ ਆਏ 1968 ਦੇ ਵਿੱਚ, ਤਾਂ ਉਹਨਾਂ ਦੀ ਮਹਿਫਲ ਦੇ ਵਿੱਚ ਸਰਦਾਰ ਗੋਪਾਲ ਸਿੰਘ ਖਾਲਸਾ, ਸਰਦਾਰ ਜਗਦੇਵ ਸਿੰਘ ਜੱਸੋਵਾਲ ਤੇ ਸਰਦਾਰ ਕਰਤਾਰ ਸਿੰਘ ਸ਼ਮਸ਼ੇਰ ਜਦੋਂ ਬੈਠਦੇ ਹੁੰਦੇ ਸੀ ਤਾਂ ਉਹਨਾਂ ਅਕਸਰ ਆਖਿਆ ਕਰਨਾ ਕਿ ਸਭ ਮੂੰਹ ਮੁਲਾਹਜ਼ੇ ਨੇ ਜਿਉਂਦਿਆਂ ਦੇ, ਮੋਇਆਂ ਹੋਇਆਂ ਨੂੰ ਹਰ ਕੋਈ ਵਿਸਾਰ ਦਿੰਦਾ। ਤੇ ਜੱਸੋਵਾਲ ਸਾਹਿਬ ਨੇ ਹਿੱਕ ਥਾਪੜ ਕੇ ਕਿਹਾ, ਕਹਿੰਦੇ ਬਾਬਾ ਪ੍ਰੋਫੈਸਰ ਸਾਹਿਬ, ਤੁਹਾਨੂੰ ਵਿਸਰਨ ਨਹੀਂ ਦਿੰਦੇ, ਦੁਨੀਆ ਚੇਤੇ ਕਰੇਗੀ ਤੁਹਾਨੂੰ। ਤੇ ਜਿਸ ਦਿਨ ਅੱਖਾਂ ਮੀਟੀਆਂ ਉਹਨਾਂ ਨੇ 3 ਮਈ ਵਾਲੇ ਦਿਨ 1978 ਦੇ ਵਿੱਚ, ਤਾਂ ਉਸੇ ਹੀ ਸਾਲ ਉਹਨਾਂ ਦੇ ਜਨਮ ਦਿਨ ਵਾਲੇ ਦਿਨ 20 ਅਕਤੂਬਰ ਨੂੰ ਪਹਿਲੀ ਵਾਰ ਲੁਧਿਆਣੇ ਦੇ ਲੇਖਕਾਂ ਨੇ, ਕਲਾਕਾਰਾਂ ਨੇ, ਸਿੰਗਰਸ ਨੇ, ਪੇਂਟਰਸ ਨੇ, ਪੋਇਟਸ ਨੇ ਇੱਕ ਥਾਂ ਤੇ ਇਕੱਠੇ ਹੋ ਕੇ ਜੱਸੋਵਾਲ ਸਾਹਿਬ ਦੇ ਘਰ ਗੁਰਦੇਵ ਨਗਰ 'ਚ ਮੋਹਨ ਸਿੰਘ ਮੇਲੇ ਦੀ ਰੂਪਰੇਖਾ ਉਲੀਕੀ। ਮੈਂ ਸਮਝਦਾ ਕਿ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਯਾਦ ਵਿੱਚ ਇਸ ਧਰਤੀ ਤੇ ਇਹਦੋਂ ਵੱਡੀ ਗੈਦਰਿੰਗ ਹੋਰ ਕਿਤੇ ਨਹੀਂ ਹੁੰਦੀ ਜਿੱਡੀ ਵੱਡੀ ਮੋਹਨ ਸਿੰਘ ਦੀ ਯਾਦ 'ਚ ਹੁੰਦੀ।
ਆ ਗਈ ਤੂੰ ਫੁੱਲ ਬਣ ਕੇ, ਤੈਨੂੰ ਵੇਖ ਕੇ ਔਰਤ ਪੈ ਸਾਰੇ। ਆ ਗਈ ਤੂੰ ਫੁੱਲ ਬਣ ਕੇ, ਤੈਨੂੰ ਵੇਖ ਕੇ ਬੁੜਕ ਪੈ ਸਾਰੇ। ਮੁਖ ਤੇਰਾ ਚੰਨ ਵਰਗਾ ਨੀ, ਤੇਰੀ ਚੁੰਨੀ ਤੇ ਚਮਕਣ ਤਾਰੇ, ਮੁਖ ਤੇਰਾ ਚੰਨ ਵਰਗਾ।
ਤੇ ਮੈਨੂੰ ਜੱਸੋਵਾਲ ਸਾਹਿਬ ਕਹਿੰਦੇ, ਤੂੰ ਇੱਥੇ ਕੈਨੇਡਾ ਬੈਠਾ ਕੀ ਕਰਦਾ, ਤੇਰੀ ਇੰਨੀ ਸੋਹਣੀ ਆਵਾਜ਼ ਆ, ਤੂੰ ਇੰਡੀਆ ਸਾਡੇ ਮੇਲੇ ਤੇ ਤੈਨੂੰ ਮੌਕਾ ਦਿੰਨੇ ਆ ਤੇ ਤੂੰ ਆਪਣਾ ਜਿਹੜਾ ਕੈਰੀਅਰ ਸਿੰਗਿੰਗ ਦਾ ਉਹ ਇੰਡੀਆ ਦੇ ਵਿੱਚ ਬਣਾ। ਤੇ ਮੈਂ ਇਹ ਚਾਹੁੰਦਾ ਹੀ ਸੀ ਕਿ ਕੋਈ ਇਸ ਤਰ੍ਹਾਂ ਦੀ ਮੇਰੀ ਬਾਂਹ ਫੜਨ ਵਾਲਾ ਮਿਲੇ ਜੋ ਮੈਨੂੰ ਇੰਡੀਆ ਲੈ ਜਾਵੇ, ਕਿਉਂਕਿ ਉਸ ਤੋਂ ਪਹਿਲਾਂ ਰਿਕਾਰਡਿੰਗ ਦਾ ਰਸਤਾ ਖੁੱਲ੍ਹ ਚੁੱਕਿਆ ਸੀ। ਇਕਬਾਲ ਮਾਹਲ ਸਾਹਿਬ ਨੇ ਚਰਨਜੀਤ ਅਹੂਜਾ ਸਾਹਿਬ ਨਾਲ ਮੁਲਾਕਾਤ ਕਰਵਾਈ ਤੇ ਉਹਦੇ ਵਿੱਚੋਂ ਚਿੱਠੀਏ ਨੀ ਚਿੱਠੀਏ ਨਿਕਲੀ।
ਚਿੱਠੀਏ ਨੀ ਚਿੱਠੀਏ, ਹੰਝੂਆਂ ਨਾਲ ਲਿਖੀਏ।
ਬਹਾਰ ਬਣ ਕੇ ਉਹ ਮੁਸਕਰਾਏ ਹਮਾਰੇ ਗੁਲਸ਼ਨ ਮੇਂ। ਵਾਕਈ ਇਹ ਸ਼ੇਰ ਪੂਰੀ ਤਰ੍ਹਾਂ ਢੁਕਦਾ ਹੈ।
ਸਰਦਾਰ ਜਗਦੇਵ ਸਿੰਘ ਜੱਸੋਵਾਲ ਤੇ, ਜਿਹਨਾਂ ਨੂੰ ਲੋਕ ਪਿਆਰ ਨਾਲ ਮੇਲਿਆਂ ਦੇ ਬਾਦਸ਼ਾਹ, ਮੇਲਿਆਂ ਦੇ ਗਵਰਨਰ, ਮੇਲਿਆਂ ਦੇ ਬਾਨੀ ਔਰ ਮੇਲਿਆਂ ਦੇ ਪੈਰੋਕਾਰ ਤੇ ਪਤਾ ਨਹੀਂ ਕਿੰਨੇ ਨਾਵਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ। ਸੱਚਮੁੱਚ ਇੱਕ ਵਗਦਾ ਦਰਿਆ ਹੈ ਸਰਦਾਰ ਜਗਦੇਵ ਸਿੰਘ ਜੱਸੋਵਾਲ, ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਵਿਰਸੇ ਦਾ, ਪੰਜਾਬੀ ਵਿਰਾਸਤ ਦਾ। ਕੋਈ ਕਿਸੇ ਨੇ ਪੁੱਛਣਾ ਹੋਵੇ ਸਵਾਲ ਕਿ ਪੰਜਾਬੀ ਸਾਹਿਤ ਕੀ ਹੁੰਦਾ, ਪੰਜਾਬੀ ਸੱਭਿਆਚਾਰ ਕੀ ਹੁੰਦਾ, ਪੰਜਾਬੀ ਪਹਿਰਾਵਾ ਕੀ ਹੁੰਦਾ, ਉਹ ਜੱਸੋਵਾਲ ਚੰਗੀ ਤਰ੍ਹਾਂ ਦੱਸ ਸਕਦਾ। ਦੱਸਣਾ ਕੀ ਆ, ਉਹ ਤਾਂ ਉਹਦੇ ਕੋਲੋਂ ਵੈਸੇ ਹੀ ਦਿਸਦਾ। ਉਹਦਾ ਪਹਿਰਾਵਾ ਵੇਖੋ, ਉਹਦਾ ਖਾਣਾ ਪੀਣਾ ਦੇਖੋ, ਉਹਦਾ ਚੱਲਣਾ ਦੇਖੋ, ਉਹਦਾ ਮੜਕਣਾ ਚੱਲਣਾ ਦੇਖੋ, ਉਹਦਾ ਕੱਦ ਦੇਖੋ, ਉਹਦਾ ਵਿਹਾਰ ਦੇਖੋ, ਤਾਂ ਪਤਾ ਚੱਲਦਾ ਹੈ ਕਿ ਸਰਦਾਰ ਜਗਦੇਵ ਸਿੰਘ ਜੱਸੋਵਾਲ ਇੱਕ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦਾ ਮੁਜੱਸਮਾ ਹੈ।
ਜਵਾਨੋ ਤੇ ਬੱਚਿਓ, ਅੱਜ ਤੁਹਾਡੇ ਨਾਲ ਮਿਲ ਕੇ ਇਹ ਮੇਲਾ ਵੇਖਣ ਦਾ ਮੌਕਾ ਮਿਲਿਆ। ਮੈਂ ਬਹੁਤ ਹੀ ਆਭਾਰੀ ਹਾਂ ਸਰਦਾਰ ਜੱਸੋਵਾਲ ਜੀ। ਮੈਂ ਦੂਸਰੀ ਵਾਰ ਮਿਲ ਰਿਹਾ ਇਹਨਾਂ ਨੂੰ, 33 ਸਾਲ ਹੋ ਗਏ ਆ। ਇਹ ਕਹਿੰਦੇ ਮੈਂ ਬੁੱਢਾ ਹੋ ਗਿਆ, ਮੈਂ ਵੀ ਬੁੱਢਾ ਹੋ ਗਿਆ ਪਹਿਲਾਂ ਨਾਲੋਂ, ਤੇ 33 ਸਾਲਾਂ ਬਾਅਦ ਪਹਿਲੀ ਵਾਰ ਤੁਹਾਡੇ ਨਾਲ ਮੇਲਾ ਮਨਾ ਰਿਹਾ, ਬਹੁਤ ਹੀ ਖੁਸ਼ੀ ਹੋ ਰਹੀ ਹੈ।
तुम आए हमारे घर, खुदा की कुदरत, कभी हम आपको कभी इस घर को देखते हैं। ਇਉਂ ਬੰਦਾ ਕੋਈ ਵੀ ਜਿਹੜਾ ਧਰਤੀ ਤੇ ਆਇਆ ਮਰਨਾ ਨਹੀਂ ਚਾਹੁੰਦਾ, ਚਾਹੇ ਚੰਗਾ ਚਾਹੇ ਮਾੜਾ। ਯਾਦ ਚਾਹੁੰਦਾ ਕਿ ਮੇਰੀ ਕੀਤੀ ਜਾਵੇ, ਪਰ ਯਾਦ ਕਿਹਨੂੰ ਲੋਕ ਕਰਦੇ ਨੇ? ਜਿਹੜਾ ਪਿੱਛੇ ਕੋਈ ਪੈੜ ਛੱਡ ਜਾਂਦਾ, ਕੋਈ ਪਰਛਾਵਾਂ ਛੱਡ ਜਾਂਦਾ, ਕੋਈ ਫੁੱਲ ਛੱਡ ਜਾਂਦਾ, ਕੋਈ ਫਲ ਛੱਡ ਜਾਂਦਾ, ਕੋਈ ਗੱਲ ਛੱਡ ਜਾਂਦਾ। ਆਹ ਸਬੱਬੀ ਮੇਰੇ ਕੋਲ ਤੁਰਦੇ ਫਿਰਦੇ ਤੋਂ ਆਹ ਕੰਮ ਹੋ ਗਿਆ ਮੇਲਿਆਂ ਦਾ, ਇਹ ਮੇਲਿਆਂ ਦਾ ਇਹ ਭਵਨ ਬਣ ਗਿਆ। ਲੋਕ ਇਹਦੇ ਵਿੱਚ ਬੈਠ ਜਾ ਕਰਨਗੇ। ਜਿਵੇਂ ਦਰਖਤ ਹੈ ਤੇ ਜਾਨਵਰ ਬੈਠੇ ਹੁੰਦੇ ਨੇ, ਥੱਲੇ ਪਸ਼ੂ ਬੈਠੇ ਹੁੰਦੇ ਨੇ, ਗਰੀਬ ਗੁਰਬਾ ਬੈਠੇ ਹੁੰਦਾ। ਇਹ ਬਈ ਨਿਆਸਰਿਆਂ ਦਾ ਆਸਰਾ, ਐਡੇ ਵੱਡੇ ਤੇਜ਼ ਦੁਨੀਆ ਦੇ ਵਿੱਚ ਲੋਕਾਂ ਨੂੰ ਸੋਚਣ ਦਾ, ਉੱਠਣ ਦਾ, ਬੈਠਣ ਦਾ। ਹੁਣ ਜਦੋਂ ਪਿੰਡਾਂ ਦੇ ਪਿੰਡ ਸ਼ਹਿਰਾਂ ਜਾ ਕੇ ਲੋਕ ਸ਼ਹਿਰ 'ਚ ਰਹਿਣਾ ਤਾਂ ਚਾਹੁੰਦੇ ਨੇ, ਪਰ ਪਿੰਡਾਂ ਵਰਗੀ ਜ਼ਿੰਦਗੀ ਵੀ ਬਸਰ ਕਰਨਾ ਚਾਹੁੰਦੇ ਨੇ, ਪਿੰਡਾਂ ਦਾ ਸੱਭਿਆਚਾਰ ਵੀ ਦੇਖਣਾ ਚਾਹੁੰਦੇ ਨੇ। ਇਹ ਸ਼ਹਿਰ ਵਿੱਚ, ਪਿੰਡਾਂ ਵਿੱਚ ਜਿਹੜੇ ਉੱਠ ਕੇ ਲੋਕ ਸ਼ਹਿਰਾਂ ਵਿੱਚ ਆਏ, ਉਹਨਾਂ ਨੂੰ ਵਿਰਾਸਤ ਨਾਲ ਜੋੜਨ ਦੇ ਲਈ ਇਹ ਇੱਕ ਜ਼ਿਆਦਾ ਹੈ। ਜਦੋਂ ਤੱਕ ਪੰਜਾਬੀ ਵਿਰਾਸਤ ਰਹੇਗੀ, ਪੰਜਾਬੀ ਭਵਨ ਰਹੇਗਾ, ਪੰਜਾਬੀ ਵਿਰਾਸਤ ਦਾ ਇਹ ਉਤਸਵ ਰਹੇਗਾ। ਮੈਂ ਮਸ਼ਕੂਰ ਹਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਲਈ ਇੱਟ ਵੀ ਲਾਈ, ਸੀਮੈਂਟ ਦਿੱਤਾ, ਪੈਸਾ ਦਿੱਤੇ, ਟਰਸਟੀ ਬਣੀ, ਤੇ ਸਰਕਾਰ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਵੀ ਆਪਣੇ ਹੋਰਾਂ ਵਿਸ਼ਿਆਂ ਦੇ ਉੱਤੇ ਪਾਰਟੀਆਂ ਲੜਦੀਆਂ ਨੇ, ਲੇਕਿਨ ਇਹ ਇੱਕ ਵਿਸ਼ੇ ਦੇ ਇਕੱਠੇ ਨੇ। ਨਾ ਸਾਡੇ ਮੇਲੇ ਨੂੰ ਦਵਾਨੀ ਦਿੱਤੀ ਕਿਸੇ ਨੇ।
ਨਾ ਪਬਲਿਕ ਨੂੰ ਇੱਕ ਗਜ਼ ਜਗ੍ਹਾ ਦਿੱਤੀ। ਇਸ ਗੱਲੋਂ ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਸਾਹਿਬ ਦੇ ਮਿੱਤਰ ਹੁੰਦੇ ਸੀ ਸਰਦਾਰ ਹਰੀ ਸਿੰਘ ਨਰੂਲਾ, ਬੜੇ ਚੰਗੇ ਵਪਾਰੀ ਸੀ। ਜਦੋਂ ਉਹਨਾਂ ਦੀ ਡੈਥ ਹੋਈ ਤਾਂ ਉਹਨਾਂ ਦੇ ਬੇਟੇ ਜੱਸੋਵਾਲ ਸਾਹਿਬ ਕੋਲੇ ਆਏ ਕਿ ਜੱਸੋਵਾਲ ਸਾਹਿਬ, ਬਾਪੂ ਜੀ ਦਾ ਭੋਗ ਹੈ ਤੇ ਤੁਸੀਂ ਹੋਇਓ। ਤੇ ਉਧਰੋਂ ਫਿਰੋਜ਼ਪੁਰ ਪ੍ਰੋਫੈਸਰ ਮੋਹਨ ਸਿੰਘ ਜੀ ਦਾ ਮੇਲਾ ਲੱਗਣਾ ਸੀ, ਫਿਰੋਜ਼ਪੁਰ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਜੀ ਦਾ ਮੇਲਾ ਲੱਗਣਾ ਸੀਗਾ ਤੇ ਜੱਸੋਵਾਲ ਸਾਹਿਬ ਨੇ ਕਿਹਾ ਮੈਂ ਮੱਥਾ ਟੇਕ ਕੇ ਦਵਾ ਦਵ ਨਿਕਲ ਜਾਣਾ। ਜਦੋਂ ਮੱਥਾ ਟੇਕਣ ਚਲੇ ਗਏ ਹਰੀ ਸਿੰਘ ਨਰੂਲਾ ਦੇ ਘਰ, ਤਾਂ ਉਦੋਂ ਉਹਨਾਂ ਨੇ ਕਹਿਤਾ ਵੀ ਹੁਣ ਪਹਿਲਾਂ ਸ਼ਰਧਾ ਦੇ ਫੁੱਲ ਜਿਹੜੇ ਆ ਉਹ ਜੱਸੋਵਾਲ ਸਾਹਿਬ ਭੇਟ ਕਰਨਗੇ। ਹੁਣ ਜੱਸੋਵਾਲ ਸਾਹਿਬ ਦੇ ਸਾਰਾ ਦਿਮਾਗ ਤੇ ਬੋਝ ਸੀਗਾ ਪ੍ਰੋਫੈਸਰ ਮੋਹਨ ਸਿੰਘ ਮੇਲੇ ਨੂੰ ਆਯੋਜਿਤ ਕਰਨ ਵਾਸਤੇ ਫਿਰੋਜ਼ਪੁਰ ਦੇ ਵਿੱਚ, ਪੂਰਾ ਦਿਮਾਗ ਦੇ ਉੱਪਰ, ਤੇ ਉਧਰੋਂ ਬੋਲਣ ਲੱਗ ਗਏ ਉਹ, ਤੇ ਉਹਨਾਂ ਦੇ ਦਿਮਾਗ ਦੇ ਵਿੱਚੋਂ ਹਰੀ ਸਿੰਘ ਨਰੂਲਾ ਤਾਂ ਕਿਤੇ ਨਿਕਲ ਗਿਆ ਤੇ ਹਰੀ ਸਿੰਘ ਨਲੂਆ ਕਿਤੇ ਚੇਤੇ ਰਹਿ ਗਿਆ, ਕਿਉਂਕਿ ਹਰੀ ਸਿੰਘ ਨਲੂਏ ਦੀਆਂ ਬਾਤਾਂ ਉਹ ਆਮ ਪਾਉਂਦੇ ਹੁੰਦੇ ਸੀ। ਤੇ ਉਹ ਭੋਗ ਤੇ ਬੋਲਣ ਲੱਗ ਗਏ ਕਿ ਅੱਜ ਸਰਦਾਰ ਹਰੀ ਸਿੰਘ ਨਲੂਆ ਸਾਡੇ ਵਿੱਚ ਨਹੀਂ ਰਿਹਾ। ਸਰਦਾਰ ਹਰੀ ਸਿੰਘ ਨਲੂਆ ਨੂੰ ਜਦੋਂ ਮੈਂ ਯਾਦ ਕਰਦਾ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ। ਪੂਰਾ ਕਲਾਈਮੈਕਸ ਤੇ ਭਾਸ਼ਣ ਲੈ ਗਏ ਤੇ ਲੋਕਾਂ ਦੇ ਵਿੱਚ ਫੇਰ ਚਰਚਾ ਸ਼ੁਰੂ ਹੋ ਗਈ ਵੀ ਯਾਰ ਮਰਿਆ ਹਰੀ ਸਿੰਘ ਨਰੂਲਾ, ਵਪਾਰੀ ਆ ਕੱਪੜੇ ਦਾ, ਵੀ ਇਹ ਹਰੀ ਸਿੰਘ ਨਲੂਆ ਕਿੱਥੋਂ ਯਾਦ ਕਰਨ ਲੱਗ ਗਏ। ਤਾਂ ਉਹ ਹਰੀ ਸਿੰਘ ਨਰੂਲੇ ਦਾ ਜਿਹੜਾ ਵੱਡਾ ਪੁੱਤਰ ਸੀ ਉਹ ਜੱਸੋਵਾਲ ਸਾਹਿਬ ਕੋਲੇ ਗਿਆ, ਕਹਿੰਦਾ ਜੀ ਜੱਸੋਵਾਲ ਸਾਹਿਬ ਵੀ ਗੱਲ ਇਉਂ ਆ ਵੀ ਬੇਨਤੀ ਇਹ ਆ ਵੀ ਸਾਡੇ ਨਾ ਬਾਪੂ ਜੀ ਦਾ ਨਾਂ ਜਿਹੜਾ ਉਹ ਹਰੀ ਸਿੰਘ ਨਰੂਲਾ ਹੈ, ਹਰੀ ਸਿੰਘ ਨਲੂਆ ਨਹੀਂ। ਤਾਂ ਜੱਸੋਵਾਲ ਸਾਹਿਬ ਨੇ ਉਹਨੂੰ ਮੋਢੇ ਤੋਂ ਫੜ ਲਿਆ ਤੇ ਸਾਰੀ ਸੰਗਤ ਨੂੰ ਕਹਿਣ ਲੱਗੇ, ਕਹਿੰਦੇ ਦੱਸੋ ਇਹ ਹਰੀ ਸਿੰਘ ਦਾ ਮੁੰਡਾ ਇਹ ਮੈਨੂੰ ਦੱਸ ਰਿਹਾ ਕਿ ਇਹਦੇ ਬਾਪੂ ਦਾ ਨਾਂ ਹਰੀ ਸਿੰਘ ਨਰੂਲਾ, ਹਰੀ ਸਿੰਘ ਨਲੂਆ ਨਹੀਂ। ਉਹ ਮੈਂ ਉਹਦਾ ਬਚਪਨ ਦਾ ਯਾਰ ਹੈ, ਮੈਨੂੰ ਯਾਦ ਨਹੀਂ ਹੋਊਗਾ। ਸਾਧ ਸੰਗਤ ਜੀ, ਮੈਨੂੰ ਹੁਣ ਗੱਲ ਇਹਨੇ ਮੈਨੂੰ ਛੇੜਤਾ, ਮੈਨੂੰ ਕਰਨੀ ਪਊਗੀ। ਇੱਕ ਵਾਰੀ ਪੋਹ ਮਾਘ ਦੀਆਂ ਕਹਿੰਦੇ ਰਾਤਾਂ, ਪੋਹ ਮਾਘ ਦੀਆਂ ਰਾਤਾਂ 'ਚ ਮੈਨੂੰ ਅਨੰਦਪੁਰ ਸਾਹਿਬ ਤੋਂ ਸੁਨੇਹਾ ਆ ਗਿਆ ਸੰਤਾਂ ਦਾ ਕਿ ਭਾਈ ਸਵੇਰੇ 4 ਵਜੇ ਮੇਰੇ ਕੋਲੇ ਆ ਜਾ। ਤੇ ਮੈਂ ਕੀ ਕੀਤਾ, ਮੈਨੂੰ ਫਿਕਰ ਪੈ ਗਿਆ ਵੀ 4 ਵਜੇ ਮੈਨੂੰ ਉੱਥੇ ਕੌਣ ਪਹੁੰਚਾਊਗਾ ਇੰਨੀ ਧੁੰਦ ਦੇ ਵਿੱਚ। ਤਾਂ ਮੈਨੂੰ ਮੇਰਾ ਯਾਦ ਹਰੀ ਸਿੰਘ ਜਿਹੜਾ ਨਰੂਲਾ, ਇਹ ਮੈਨੂੰ ਯਾਦ ਆਇਆ। ਤਾਂ ਮੈਂ ਇਹਨੂੰ ਕਿਹਾ, ਹਰੀ ਸਿਆਂ ਮੈਂ ਸਵੇਰੇ 4 ਵਜੇ ਅਨੰਦਪੁਰ ਸਾਹਿਬ ਪਹੁੰਚਣਾ। ਤਾਂ ਹਰੀ ਸਿੰਘ ਕਹਿੰਦਾ ਪੈ ਜਾ ਜੱਸੋਵਾਲ ਆਰਾਮ ਨਾਲ ਖੇਸ ਲੈ ਕੇ, ਰਜਾਈ ਲੈ ਕੇ, ਸਵੇਰੇ ਤੈਨੂੰ 2 ਵਜੇ ਜਗਾਊਂਗਾ ਤੇ 4 ਵਜੇ ਅਨੰਦਪੁਰ ਪਹੁੰਚਾ ਦੂੰਗਾ। ਉਸ ਦਿਨ ਸਾਧ ਸੰਗਤ ਜੀ ਕਹਿੰਦੇ ਮੈਨੂੰ ਹਰੀ ਸਿੰਘ ਨਰੂਲੇ ਨੇ ਉਠਾਇਆ ਸਵੇਰੇ 2 ਵਜੇ, ਗੱਡੀ ਤੇ ਆਪਦੀ ਤੇ ਬਹਾਇਆ ਤੇ ਮੈਨੂੰ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾ ਕੇ 4 ਵਜੇ ਖੜਾ ਕਰਤਾ। ਉਸ ਦਿਨ ਮੈਂ ਕਿਹਾ ਸੀ ਕਿ ਹਰੀ ਸਿਆਂ ਤੂੰ ਲੋਕਾਂ ਲਈ ਹਰੀ ਸਿੰਘ ਨਰੂਲਾ ਹੋਏਗਾ, ਮੇਰੇ ਲਈ ਹਰੀ ਸਿੰਘ ਨਲੂਆ। ਇਸ ਕਰਕੇ ਮੈਂ ਅੱਜ ਕਹਿ ਰਿਹਾ ਸਾਰਿਆਂ ਸਾਹਮਣੇ ਕਿ ਮੇਰਾ ਉਹ ਹਰੀ ਸਿੰਘ ਨਲੂਆ ਸੀ, ਨਲੂਆ ਸਰਦਾਰ ਸੀ। ਯਾਨੀ ਇਸ ਤਰੀਕੇ ਨਾਲ ਗੱਲ ਨੂੰ ਇੰਨੀ ਟਕਿਆ ਬਹੁਤ ਖੂਬਸੂਰਤੀ ਨਾਲ ਤੇ ਸਾਰੀ ਸੰਗਤ ਜਿਹੜੀ ਉਹ ਜੱਸੋਵਾਲ ਸਾਹਿਬ ਦੇ ਮਤਲਬ ਇਸ ਗੱਲ ਨੂੰ ਮੰਨ ਗਈ।
ਇਹ ਹੈ ਵੀ ਇਹ ਜਿਹੜਾ ਮੋਹਨ ਸਿੰਘ ਦਾ ਮੇਲਾ ਹੈ, ਇਹ ਜੱਸੋਵਾਲ ਸਾਹਿਬ ਚਲਾ ਰਹੇ ਹੈ। ਤੁਸੀਂ ਜੱਸੋਵਾਲ ਸਾਹਿਬ ਨੂੰ ਨਾ ਸ਼ਰੀਫ ਨਾ ਸਮਝੋ। ਇਹ ਅਸਲ ਮੈਂ ਦੱਸਦਾ, ਕੋਈ ਆਦਮੀ ਵੀ ਇੰਨਾ ਲੰਮਾ ਮੇਲਾ ਸ਼ਰੀਫ ਚਲਾ ਹੀ ਨਹੀਂ ਸਕਦਾ। ਇਹ ਮੇਰੀ ਗਰੰਟੀ ਹੈ, ਸਾਹਮਣੇ ਕਹਿਣਾ ਮੈਂ, ਇਹ ਗਰੰਟੀ ਹੈ। ਅਸਲ ਵਿੱਚ ਇਹਨਾਂ ਦੀ ਚਾਲ ਚਾਹੇ ਵੀਕ ਹੋ ਚੁੱਕੀ ਹੈ, ਇਹਨਾਂ ਦੀ ਗੱਲਬਾਤ ਦੇ ਅੰਦਰੋਂ ਪੂਰੀ ਤਾਜ਼ਗੀ ਹੈ। ਮੈਂ ਘਰਾਂ ਬੈਠਾ ਸੀ, ਮੈਂ ਇੱਕ ਵਾਰ ਮਿਲੇ ਉੱਥੇ ਮੇਲੇ 'ਚ, ਤੇ ਮੈਂ ਕਿਹਾ ਜੱਸੋਵਾਲ ਸਾਹਿਬ ਹੁਣ ਤੁਸੀਂ ਸੋਟੀ ਫੜ ਲਓਗੇ? ਕਹਿੰਦਾ ਸੋਟੀ ਨਹੀਂ ਫੜਨੀ, ਮੈਂ ਮੋਢਾ ਫੜ ਲੂੰਗਾ।
ਚਾਹੇ ਕੁੜੀ ਦਾ ਹੋਵੇ, ਚਾਹੇ ਬੁੜ੍ਹੀ ਦਾ ਹੋਵੇ, ਚਾਹੇ ਬੰਦੇ ਦਾ ਹੋਵੇ, ਪਰ ਮੈਂ ਕਹਿੰਦਾ ਮੋਢੇ ਸੋਟੀ ਨਹੀਂ ਫੜਨੀ, ਪਰ ਤੇਰੇ ਨਾਲ ਮੈਂ। ਤੇ ਜਦੋਂ ਮੈਂ ਫਿਲਮ ਦੇਖੀ ਬੌਬੀ, ਤੇ ਬੌਬੀ ਦੇ ਵਿੱਚ ਮੈਂ ਪਿੰਡ ਆ ਗਿਆ ਸਾਡੇ, ਉਹ ਪਿੰਡਾਂ ਦਾ ਮੁੰਡਾ ਇੱਕ ਬੱਕਰੀਆਂ ਚਾਰਦਾ, ਬੌਬੀ ਦਾ ਗਾਣਾ ਕਿਵੇਂ ਗਾ ਰਿਹਾ ਸੀ, ਉਸ ਨੂੰ ਗਾ ਕੇ ਸੁਣਾਉਂਦਾ। ਉਹ ਭਾਈ ਜਿਵੇਂ ਫਿਲਮਾਂ ਵਾਲੇ ਕਹਿੰਦੇ ਹੁੰਦੇ ਆ, ਤੂੰ ਤੇ ਮੈਂ ਹੋਈਏ ਕਮਰੇ 'ਚ ਬੰਦ, ਤੇ ਗੁੱਲੀ ਦੰਦ ਰੁਪਈਏ 5, ਤੇ ਕਹਿੰਦੇ ਭਾਈ ਚਾਬੀ ਜਾਵੇ ਖੋਹ, ਤੇ ਉੱਤੇ ਆ ਜੇ ਕੁੜੀ ਦਾ ਪਿਓ। ਉਹ ਮਾਰੇ ਟਿਕਾ ਟਿਕਾ ਕੇ ਜੁੱਤੀਆਂ, ਤੇ ਖੜਕਾ ਹੋਵੇ ਜਿਵੇਂ ਭੌਂਕਣ ਗਲੀ ਦੇ ਵਿੱਚ ਕੁੱਤੀਆਂ, ਮਿੱਤਰਾ ਦੂਰ ਦਿਆ ਲੈ ਲੈ ਛੱਲੀਆਂ ਬਣਾ ਲਈ ਦਾਣੇ।
ਕਿਹਾ ਬਈ ਆਮ ਤੌਰ ਤੇ ਮੈਂ ਬਾਹਰ ਹੀ ਹੁੰਨਾ, ਨੈਣ ਪ੍ਰਾਣ ਜਿੰਨੇ ਚਿਰ ਚੱਲਦੇ ਨੇ, ਪਰ ਮੈਂ ਘਰ ਵੀ ਹੁੰਨਾ। ਕਹਿੰਦਾ ਘਰ ਕਦੋਂ ਆਉਣਾ? ਮੈਂ ਕਿਹਾ ਘਰ ਜਾਂ ਤਾਂ ਮੈਂ ਢਿੱਲਾ ਮੱਠਾ ਹੋਵਾਂ ਜਾਂ ਜੇਬ ਖਾਲੀ ਹੋਵੇ। ਕਹਿੰਦਾ ਅੱਜ ਕੀ ਰੋਗ ਆ? ਮੈਂ ਅੱਜ ਦੋਨੇ ਬਿਮਾਰੀਆਂ ਚਿੰਬੜੀਆਂ ਨੇ, ਜੇਬ ਵੀ ਖਾਲੀ ਆ, ਸਰੀਰ ਵੀ ਠੀਕ ਨਹੀਂ ਆ। ਪਿਓ ਦੀ ਪੈਲੀ ਮੈਂ ਰਾਜਨੀਤੀ ਦੀ ਭੇਟ ਚਾੜ੍ਹਤੀ, ਪੜ੍ਹਾਈ ਤੋਂ ਮੈਂ ਕੋਈ ਕੰਮ ਨਹੀਂ ਲੈ ਸਕਿਆ। ਸਮੇਂ ਦੇ ਨਾਲ ਬੰਦੇ ਨੂੰ ਸਮਝ ਆ ਜਾਂਦੀ ਹੈ ਔਰ ਇਹ ਪਤਾ ਵੀ ਸੱਜਣਾ ਥੋੜ੍ਹੇ ਚਿਰ ਵਾਸਤੇ ਰਹਿਣਾ, ਕਿਹਦੇ ਕਿਹਦੇ ਨਾਲ ਕਾਟੋ ਕਲੇਸ਼ ਕਰੇਗਾ, ਕਿਹਦੇ ਕਿਹਦੇ ਨਾਲ ਲੜੇਗਾ, ਕਿਹਦੇ ਕਿਹਦੇ ਨਾਲ ਮੋਰਚਾ ਰਹੇਗਾ। ਹਰ ਬੰਦਾ ਆਪਣੇ ਦਾਅ ਤੇ ਹੈ। ਤੂੰ ਬਸ ਪੜ੍ਹਿਆ ਵਿਚਾਰ ਆਪਣਾ, ਨੇਕੀ ਕਰ ਔਰ ਕੂਏ ਮੇਂ ਡਾਲ। ਮੈਂ ਆਪਦੀ ਜ਼ਿੰਦਗੀ ਦੀ ਬਾਜ਼ੀ ਜਿਹੜੀ ਆ ਉਹ ਗਠੜੀ ਬੰਨ੍ਹਤੀ ਹੈ, ਰਾਜਨੀਤੀ ਦੀ ਤੱਕੜੀ ਉਹ ਵੀ ਮੈਂ ਧੋਤੀ ਹੈ, ਵੱਟੇ ਵੀ ਧੋਤੇ, ਟੰਗਤੀ ਹੈ। ਮੈਂ ਤੁਰ ਫਿਰ ਕੇ ਹੁਣ ਜ਼ਿੰਦਗੀ ਦਾ ਮੇਲਾ ਦੇਖਣਾ ਚਾਹੁੰਦਾ। ਮੈਂ ਦੁਨਾਲੀ ਬੰਦੂਕ ਲੈ ਕੇ, ਡਾਂਗ ਵਾਲੀ ਮੰਡੀਰ ਲੈ ਕੇ, ਜਾਲ ਲੈ ਕੇ, ਸ਼ਿਕਾਰੀ ਕੁੱਤੇ ਲੈ ਕੇ ਹੁਣ ਰਾਜਨੀਤੀ ਦਾ ਕੋਈ ਸ਼ਿਕਾਰ ਨਹੀਂ ਖੇਡਣਾ ਚਾਹੁੰਦਾ। ਸਮਾਂ ਬਹੁਤ ਥੋੜ੍ਹਾ ਰਹਿ ਗਿਆ। ਜਿੰਨਾ ਕੱਤਣਾ ਸੀ ਕੱਤ ਲਿਆ, ਪਿੰਜਣਾ ਸੀ ਪਿੰਜ ਲਿਆ, ਪੀਣਾ ਸੀ ਪੀ ਲਿਆ, ਜਿਹੜੀਆਂ ਬਾਜ਼ੀਆਂ ਪਾਉਣੀਆਂ ਸੀ ਪਾ ਲਈਆਂ। ਤੇ ਮੇਰੀ ਜ਼ਿੰਦਗੀ ਦਾ ਤਾਂ ਹੁਣ ਇਹੀ ਹੈ ਤਜਰਬਾ ਮੈਨੂੰ ਦੱਸਦਾ ਬਈ ਬੰਦਿਆ ਤੂੰ ਹੱਸ ਲੈ, ਟੱਪ ਲੈ, ਨੱਚ ਲੈ, ਤੈਂ ਭੱਜ ਆਵਣਾ ਉਹ ਕੰਗਣਾ ਕੱਚ ਦਿਆ।